Waheguru ji ਦਾ Khalsa, waheguru ਜੀ ਦੀ ਫਤਿਹ। Welcome to Giggles with Ravi. ਅੱਜ ਅਸੀਂ ਯਾਦ ਕਰਦੇ ਹਾਂ Supreme Sacrifice of 9th Guru Shri Guru Tegh Bahadur Ji on his 350 year Shaheedi Diwas. ਇਸ ਵੀਡੀਓ 'ਚ ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਪੀਰੀਅਡ ਦੀ ਕੁਝ ਜਰਨੀ ਸ਼ੇਅਰ ਕਰਾਂਗੇ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵਚਨ ਬਾਬਾ ਬਕਾਲਾ ਤੋਂ ਬਾਅਦ 22 ਫੇਕ ਗੁਰੂਆਂ ਚੋਂ ਕਿਵੇਂ ਮੱਖਣ ਸ਼ਾਹ ਨੇ ਸੱਚੇ ਗੁਰੂ ਦੀ ਭਾਲ ਕੀਤੀ ਤੇ ਕਿਹਾ ਗੁਰੂ ਲਾਧੋ ਰੇ। ਫੇਕ ਗੁਰੂ ਤੇ ਮਸੰਦ ਡਿਸਰਿਸਪੈਕਟ ਤੋਂ ਬਾਅਦ ਵੀ ਇੱਕ ਨਵੇਂ ਸ਼ਹਿਰ ਦੀ ਨੀਂਹ ਰੱਖਣ ਤੱਕ ਦੀ ਜਰਨੀ ਸ਼ੇਅਰ ਕਰਾਂਗੇ। If you like, like, share and subscribe. Waheguru ji ਦਾ Khalsa, waheguru ਜੀ ਦੀ ਫਤਿਹ। ਹਿਸਟੋਰੀਕਲ ਨਗਰ ਕੀਰਤਨ ਆ ਰਿਹਾ ਹੈ ਤੇ ਨਗਰ ਕੀਰਤਨ ਦੇ ਸਵਾਗਤ ਲਈ ਆਪਾਂ ਸਭ ਇਕੱਠੇ ਹੋਏ ਹਾਂ।
350 years. ਸਿੱਧੀ ਜੀ, ਮੈਨੂੰ ਵੀ ਦੱਸੋ।
ਹਾਂ, ਐਵੇਂ 350 ਈਅਰ ਤੋਂ ਸ਼ਹਾਦਤ। ਆਪਾਂ ਗੁਰੂ ਤੇਗ ਬਹਾਦਰ ਜੀ ਦੇ ਗ੍ਰੇਟ ਸੈਕਰੀਫਾਈਸ ਨੂੰ ਯਾਦ ਕਰਦੇ ਹਾਂ।
ਦੀਦੀ, ਮੈਨੂੰ ਵੀ ਦੱਸੋ, ਸ਼ੁਰੂ ਤੋਂ ਦੱਸੋ।
ਓਕੇ, ਤੂੰ ਦੱਸ ਆਪਣੇ 8th ਗੁਰੂ ਕੌਣ ਸੀ?
ਸ੍ਰੀ ਹਰਕ੍ਰਿਸ਼ਨ ਜੀ ਦੀ।
ਤੇ ਉਹਨਾਂ ਦੇ ਲਾਸਟ ਵਰਡ ਕੀ ਸੀ, ਉਹ ਵੀ ਦੱਸ।
ਲਾਸਟ ਵਰਡ ਬਾਬਾ ਬਕਾਲਾ।
Very good. ਬਾਬਾ ਬਕਾਲਾ ਤੋਂ ਇਹ ਤਾਂ ਪਤਾ ਲੱਗ ਗਿਆ ਕਿ ਨੈਕਸਟ ਗੁਰੂ ਬਾਬਾ ਬਕਾਲਾ ਚ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਨੈਕਸਟ ਗੁਰੂ ਹੈ ਕੌਣ, ਜਿਸ ਕਰਕੇ ਸਭ ਬਹੁਤ ਕਨਫਿਊਜ਼ ਸੀ ਔਰ ਇਸ ਕਨਫਿਊਜ਼ਨ ਦਾ ਫਾਇਦਾ ਬੁਰੇ ਲੋਕਾਂ ਨੂੰ ਹੋਇਆ।
ਉਹ ਕਿਵੇਂ ਦੀ?
ਬਾਬਾ ਬਕਾਲਾ ਚੋਂ ਟੋਟਲ 22 ਫੇਕ ਲੋਕ ਟਰੂ ਗੁਰੂ ਬਣ ਕੇ ਬੈਠ ਗਏ, ਜੋ ਕਿ ਖੁਦ ਨੂੰ ਟਰੂ ਗੁਰੂ ਸਾਬਿਤ ਕਰਨ ਵਾਸਤੇ। ਔਰ ਇਹਨਾਂ ਬਾਈਆਂ ਚੋਂ ਸਭ ਤੋਂ ਮੇਨ ਧੀਰਮਲ ਜੀ ਸੀ।
ਧੀਰਮਲ ਜੀ, ਇਹ ਨਾਮ ਮੈਂ ਪਹਿਲਾਂ ਵੀ ਸੁਣਿਆ ਹੈ।
ਧੀਰਮਲ ਜੀ ਬਾਬਾ ਗੁਰਦਿੱਤਾ ਜੀ ਦੇ ਸਨ ਹੈ, ਜੋ ਕਿ ਆਪਣੇ 6th ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਨ ਹੈ। ਮੀਨਸ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਗ੍ਰੈਂਡਸਨ ਸੀ ਔਰ ਆਦਿ ਗ੍ਰੰਥ ਸਾਹਿਬ ਜੀ ਵੀ ਉਹਨਾਂ ਕੋਲ ਸੀ। ਤਾਂ ਲੋਕ ਉਹਨਾਂ ਦੇ ਟਰੂ ਗੁਰੂ ਹੋਣ ਦੇ ਦਾਅਵੇ ਨੂੰ ਜ਼ਿਆਦਾ ਸੱਚਾ ਮੰਨਦੇ ਸੀ।
ਹਾਂ, ਮੈਨੂੰ ਯਾਦ ਆਇਆ। ਧੀਰਮਲ ਉਹੀ ਹੈ ਜਿਨ੍ਹਾਂ ਨੇ ਭਾਈ ਮਨੀ ਸਿੰਘ ਜੀ ਨੂੰ ਅਤੇ ਬਾਬਾ ਦੀਪ ਸਿੰਘ ਜੀ ਨੂੰ ਆਦਿ ਗ੍ਰੰਥ ਸਾਹਿਬ ਜੀ ਨੂੰ ਦੇਣ ਤੋਂ ਮਨਾ ਕਰਤਾ ਸੀਗਾ।
ਵੈਰੀ ਗੁੱਡ, ਹੁਣ ਤੈਨੂੰ ਯਾਦ ਆ ਗਿਆ। ਸਭ ਫੇਕ ਗੁਰੂਆਂ ਦੇ ਸੱਚੇ ਦਾਅਵੇ ਵੇਖ ਕੇ ਮਾਤਾ ਨਾਨਕੀ ਜੀ ਜ਼ਿਆਦਾ ਪਰੇਸ਼ਾਨ ਸੀ।
ਮਾਤਾ ਨਾਨਕੀ ਜੀ?
ਹਾਂ, ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਜੀ ਦੀ ਮਦਰ। ਮਾਤਾ ਨਾਨਕੀ ਜੀ ਗੁਰੂ ਜੀ ਨੂੰ ਕਹਿੰਦੇ, ਤੁਸੀਂ ਸੱਚੇ ਗੁਰੂ ਹੋ ਔਰ ਲੋਕਾਂ ਨੂੰ ਆਪ ਜੀ ਦੀ ਭਾਲ ਹੈ, ਤੁਸੀਂ ਬਾਹਰ ਆਓ।
ਗੁਰੂ ਜੀ ਬਾਹਰ ਆਏ?
ਨਹੀਂ, ਗੁਰੂ ਜੀ ਜ਼ਿਆਦਾ ਭਗਤੀ ਚ ਲੀਨ ਰਹਿੰਦੇ ਸੀ।
ਫਿਰ ਮਾਤਾ ਜੀ ਨੇ ਕੀ ਕਰਿਆ ਦੀਦੀ?
ਮਾਤਾ ਜੀ ਨੇ ਗੋਇੰਦਵਾਲ ਸਾਹਿਬ ਤੋਂ ਦਵਾਰਕਾ ਜੀ ਨੂੰ, ਜੋ ਕਿ ਗੁਰੂ ਅਮਰਦਾਸ ਜੀ ਦੇ ਫੈਮਿਲੀ ਚ ਸੀ, ਅਤੇ ਭਾਈ ਗੜੀਆ ਜੀ ਨੂੰ, ਜੋ ਕਿ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੇ ਸਿੱਖ ਸੀ, ਬੁਲਾ ਕੇ ਉਹਨਾਂ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰੀ। ਦਵਾਰਕਾ ਜੀ ਅਤੇ ਗੜੀਆ ਜੀ ਨੇ ਗੁਰੂ ਜੀ ਦੇ ਤਿਲਕ ਲਗਾ ਕੇ ਗੁਰੂ ਬਣਨ ਦੀ ਰਸਮ ਪੂਰੀ ਕਰੀ। ਬਟ ਫੇਰ ਵੀ ਗੁਰੂ ਜੀ ਬਾਹਰ ਨਹੀਂ ਆਏ, ਆਪਣੇ ਧਿਆਨ 'ਚ ਹੀ ਰਹੇ।
ਫਿਰ ਟਰੂ ਗੁਰੂ ਬਾਰੇ ਕਿਵੇਂ ਪਤਾ ਚੱਲਿਆ ਸਭ ਨੂੰ?
ਭਾਈ ਮੱਖਣ ਸ਼ਾਹ।
ਦੀਦੀ, ਹੁਣ ਉਹ ਕੌਣ ਸੀ?
ਇੱਕ ਵਪਾਰੀ, ਜੋ ਕਿ ਵਪਾਰ ਕਰਨ ਲਈ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦੇ ਸੀ।
ਉਹ ਕਿਵੇਂ ਦੀ?
ਸਮੁੰਦਰ ਨਦੀਆਂ ਦੇ ਰਾਸਤੇ। ਇੱਕ ਵਾਰ ਮੱਖਣ ਸ਼ਾਹ ਜੀ ਵਪਾਰ ਲਈ ਸਮੁੰਦਰ ਦੇ ਰਸਤੇ ਤੋਂ ਜਾ ਰਹੇ ਸੀ। ਰਾਸਤੇ 'ਚ ਬਹੁਤ ਤੇਜ਼ ਤੂਫਾਨ ਆਇਆ, ਜਿਸ ਕਰਕੇ ਉਹਨਾਂ ਦੀ ਨਾਵ ਇੱਕ ਟਾਪੂ ਤੇ ਫਸ ਗਈ। ਮੱਖਣ ਸ਼ਾਹ ਅਤੇ ਉਹਨਾਂ ਦੇ ਸਾਥੀਆਂ ਨੇ ਨਾਵ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਬਟ ਨਾਵ ਬਾਹਰ ਨਹੀਂ ਆਈ।
ਫਿਰ ਉਹ ਬਾਹਰ ਕਿਵੇਂ ਆਏ ਦੀ?
ਸਭ ਕਈ ਦਿਨਾਂ ਤੱਕ ਕੋਸ਼ਿਸ਼ ਕਰਦੇ ਰਹੇ। ਮੱਖਣ ਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜੋਤ ਦਾ ਧਿਆਨ ਕਰਕੇ ਪ੍ਰੇ ਕੀਤੀ ਤੇ ਕਿਹਾ, ਮੈਂ 500 ਮੋਹਰਾਂ ਆਪ ਜੀ ਨੂੰ ਭੇਟ ਕਰੂੰਗਾ, ਤੁਸੀਂ ਮੇਰੀ ਮਦਦ ਕਰੋ। ਔਰ ਸ਼ਿਪ ਬਾਹਰ ਨਿਕਾਲਣ ਦੀ ਫੇਰ ਕੋਸ਼ਿਸ਼ ਕੀਤੀ ਔਰ ਸ਼ਿਪ ਬਾਹਰ ਆ ਗਈ। ਮੱਖਣ ਸ਼ਾਹ ਤੇ ਉਹਨਾਂ ਦੇ ਸਾਥੀ ਬਹੁਤ ਖੁਸ਼ ਹੋਏ ਤੇ ਘਰ ਆ ਗਏ।
ਹੁਣ ਫਿਰ ਉਹ ਗੁਰੂ ਜੀ ਕੋਲੇ ਆਏ?
ਮੱਖਣ ਸ਼ਾਹ ਗੁਰੂ ਜੀ ਨੂੰ ਲੱਭਦੇ ਲੱਭਦੇ ਬਕਾਲਾ ਸਾਹਿਬ ਆਏ, ਬਟ ਇੱਥੇ ਆ ਕੇ ਉਹਨਾਂ ਨੂੰ ਫੇਕ ਗੁਰੂਆਂ ਬਾਰੇ ਪਤਾ ਲੱਗਿਆ। ਮੱਖਣ ਸ਼ਾਹ ਜੀ ਬਹੁਤ ਕਨਫਿਊਜ਼ ਹੋਏ। ਉਹਨਾਂ ਨੇ ਸੋਚਿਆ ਕਿ ਮੈਂ ਹਰ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਰੱਖੂੰਗਾ ਔਰ ਜਿਵੇਂ ਗੁਰੂ ਜੀ ਮੈਨੂੰ ਸਮੁੰਦਰ ਚੋਂ ਕੱਢ ਲਿਆਏ ਤੇ ਆਪ ਹੀ ਉਹ ਮੈਨੂੰ ਇਹ ਕਨਫਿਊਜ਼ਨ ਚੋਂ ਕੱਢਣਗੇ।
ਚਲਦੇ ਚਲਦੇ ਮੱਖਣ ਸ਼ਾਹ ਜੀ ਧੀਰਮਲ ਜੀ ਕੋਲ ਵੀ ਗਏ ਔਰ ਸੋਚਿਆ ਧੀਰਮਲ ਜੀ ਕੀ ਪਤਾ ਟਰੂ ਗੁਰੂ ਹਨ, ਬਟ ਉੱਥੋਂ ਵੀ ਨਿਰਾਸ਼ ਹੋ ਕੇ ਵਾਪਸ ਆਏ।
ਫਿਰ ਕੀ ਹੋਇਆ ਦੀ?
ਧੀਰਮਲ ਜੀ ਬਹੁਤ ਪਰੇਸ਼ਾਨ ਹੋ ਗਏ ਔਰ ਸੋਚਣ ਲੱਗੇ, ਗੁਰੂ ਜੀ ਹੈ ਤਾਂ ਬਕਾਲਾ 'ਚ ਹੀ, ਪਰ ਕਿੱਥੇ ਇਹ ਨਹੀਂ ਪਤਾ। ਮੱਖਣ ਸ਼ਾਹ ਜੀ ਨੇ ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਹੈ ਜਿਨ੍ਹਾਂ ਨੂੰ ਮੈਂ ਨਹੀਂ ਮਿਲਿਆ? ਭਾਈ ਜੀ ਬੋਲੇ, ਹਾਂਜੀ ਇੱਕ ਹੈ। ਮੱਖਣ ਸ਼ਾਹ ਜੀ ਨੇ ਉਹਨਾਂ ਦੇ ਬਾਰੇ ਪਤਾ ਕਰਕੇ ਜਲਦੀ ਉਹਨਾਂ ਕੋਲ ਗਏ।
ਉਹ ਕਿੱਥੇ ਗਏ?
ਗੁਰੂ ਜੀ ਕੋਲ। ਮੱਖਣ ਸ਼ਾਹ ਜੀ ਨੇ ਜਾਂਦੇ ਹੀ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਦੋ ਮੋਹਰਾਂ ਮੂਹਰੇ ਰੱਖੀਆਂ। ਦੋ ਮੋਹਰਾਂ ਵੇਖਦੇ ਹੀ ਗੁਰੂ ਜੀ ਬੋਲੇ, ਵਾਹ ਭਾਈ ਜੀ, 500 ਦਾ ਕਹਿ ਕੇ ਦੋ ਹੀ ਦੇ ਰਹੇ ਹੋ। ਮੱਖਣ ਜੀ ਆ ਸੁਣਦੇ ਹੀ ਬਹੁਤ ਖੁਸ਼ ਹੋਏ ਤੇ ਛੱਤ ਤੇ ਚੜ੍ਹ ਕੇ ਜ਼ੋਰ ਜ਼ੋਰ ਦੀ ਬੋਲੇ, ਗੁਰੂ ਲਾਡੋ ਰੇ, ਗੁਰੂ ਲਾਡੋ ਰੇ।
ਗੁਰੂ ਲਾਡੋ ਰੇ, ਗੁਰੂ ਲਾਡੋ ਰੇ।
ਮੱਖਣ ਸ਼ਾਹ ਦੀ ਆਵਾਜ਼ ਸੁਣਦੇ ਹੀ ਸਭ ਲੋਕ ਇਕੱਠੇ ਹੋਏ ਤੇ ਗੁਰੂ ਜੀ ਨੂੰ ਮੱਥਾ ਟੇਕਣ ਆਏ। ਬਟ ਫੇਕ ਗੁਰੂਆਂ ਤੇ ਧੀਰਮਲ ਜੀ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਔਰ ਉਹ ਗੁਰੂ ਜੀ ਤੋਂ ਨਫ਼ਰਤ ਕਰਨ ਲੱਗੇ। ਸਭ ਤੋਂ ਜ਼ਿਆਦਾ ਧੀਰਮਲ ਜੀ ਨੂੰ ਬੁਰਾ ਲੱਗਿਆ ਅਤੇ ਉਹਨਾਂ ਦੇ ਸਾਥੀ ਵੀ ਉਹਨਾਂ ਨੂੰ ਭੜਕਾ ਰਹੇ ਸੀ। ਧੀਰਮਲ ਜੀ ਐਂਗਰੀ ਹੋ ਕੇ ਗੁਰੂ ਜੀ ਤੇ ਗੋਲੀ ਚਲਾਉਣ ਲੱਗੇ।
ਹੋ ਦੀਦੀ, ਗੋਲੀਆਂ?
ਪਰ ਗੁਰੂ ਜੀ ਬਚ ਗਏ। ਮੱਖਣ ਸ਼ਾਹ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹ ਬਹੁਤ ਗੁੱਸੇ ਹੋਏ ਔਰ ਧੀਰਮਲ ਜੀ ਦੇ ਘਰੇ ਜਾ ਕੇ ਉਹਨਾਂ ਨੂੰ ਡਰਾਇਆ ਤੇ ਸਭ ਸਮਾਨ ਲੁੱਟ ਲਿਆਏ।
ਪਰ ਉਹ ਕਿਉਂ ਦੀਦੀ?
ਕਿਉਂਕਿ ਧੀਰਮਲ ਜੀ ਨੇ ਵੀ ਐਵੇਂ ਹੀ ਕਰਿਆ ਸੀ। ਸਮਾਨ ਦੇ ਨਾਲ ਨਾਲ ਉਹ ਆਦਿ ਗ੍ਰੰਥ ਸਾਹਿਬ ਜੀ ਵੀ ਨਾਲ ਲਿਆਏ। ਬਟ ਗੁਰੂ ਜੀ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਕਿਹਾ, ਸਭ ਸਮਾਨ ਵਾਪਿਸ ਕਰਕੇ ਆਓ। ਧੀਰਮਲ ਜੀ ਸਭ ਸਮਾਨ ਵਾਪਸ ਕਰਨ ਨੂੰ ਤਾਂ ਮੰਨ ਗਏ, ਬਟ ਆਦਿ ਗ੍ਰੰਥ ਸਾਹਿਬ ਦੇਣ ਨੂੰ ਤਿਆਰ ਨਹੀਂ ਸੀ। ਮਾਤਾ ਜੀ ਨੂੰ ਕਹਿ ਕੇ ਧੀਰਮਲ ਜੀ ਨੇ ਆਦਿ ਗ੍ਰੰਥ ਸਾਹਿਬ ਗੁਰੂ ਜੀ ਤੋਂ ਛੁਪਾ ਕੇ ਰੱਖਣ ਨੂੰ ਕਿਹਾ, ਬਟ ਇਹ ਗੱਲ ਜ਼ਿਆਦਾ ਦੇਰ ਛੁਪੀ ਨਹੀਂ ਰਹੀ। ਗੁਰੂ ਜੀ ਨੇ ਆਦਿ ਗ੍ਰੰਥ ਸਾਹਿਬ ਦੇਣ ਦਾ ਫੈਸਲਾ ਕਰਿਆ ਤੇ ਕਿਹਾ, ਆਦਿ ਗ੍ਰੰਥ ਸਾਹਿਬ ਧੀਰਮਲ ਜੀ ਕੋਲ ਹੀ ਰਹੇਗਾ।
ਫਿਰ ਕੀ ਹੋਇਆ ਦੀ?
ਸਭ ਨੂੰ ਗੱਲ ਮੰਨਣੀ ਪਈ। ਮੱਖਣ ਸ਼ਾਹ ਜੀ ਇੱਕ ਦਿਨ ਗੁਰੂ ਜੀ ਕੋਲ ਆਏ ਤੇ ਗੁਰੂ ਜੀ ਨੂੰ ਬੋਲੇ, ਮੈਨੂੰ ਬਹੁਤ ਟਾਈਮ ਹੋ ਗਿਆ ਇੱਥੇ ਆਏ ਨੂੰ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਜਾਣਾ ਹੈ ਤੇ ਜਾਂਦੇ ਜਾਂਦੇ ਅੰਮ੍ਰਿਤਸਰ ਦੇ ਦਰਸ਼ਨ ਕਰਕੇ ਜਾਊਂਗਾ। ਅੰਮ੍ਰਿਤਸਰ ਦਾ ਸੁਣਦੇ ਹੀ ਗੁਰੂ ਜੀ ਬੋਲੇ, ਅਸੀਂ ਵੀ ਤੁਹਾਡੇ ਨਾਲ ਹੀ ਚੱਲਦੇ ਹਾਂ। ਗੁਰੂ ਜੀ ਬਹੁਤ ਲੰਬੇ ਟਾਈਮ ਤੋਂ ਬਾਅਦ ਬਾਬਾ ਬਕਾਲਾ ਤੋਂ ਬਾਹਰ ਆਣਗੇ।
ਕਿੰਨਾ ਲੰਬਾ ਟਾਈਮ ਦੀ?
26 year 9 month 13 days ਰਹਿ ਕੇ ਗੁਰੂ ਜੀ ਨੇ ਤਪ ਕਰਿਆ।
ਗੁਰੂ ਜੀ, ਮੱਖਣ ਸ਼ਾਹ ਅਤੇ ਉਹਨਾਂ ਦੀ ਫੈਮਿਲੀ ਅੰਮ੍ਰਿਤਸਰ ਗਏ ਔਰ ਜਿਵੇਂ ਹੀ ਅੰਮ੍ਰਿਤਸਰ ਇਹ ਗੱਲ ਪਹੁੰਚੀ, ਦਰਬਾਰ ਸਾਹਿਬ 'ਚ ਰਹਿਣ ਵਾਲੇ ਮਸੰਦਾਂ ਨੇ ਸਾਰੇ ਗੇਟ ਬੰਦ ਕਰ ਦਿੱਤੇ।
ਪਰ ਉਹ ਕਿਉਂ ਦੀਦੀ?
ਮਸੰਦ ਲਾਲਚੀ ਸੀ। ਉਹਨਾਂ ਨੂੰ ਦਰਬਾਰ ਸਾਹਿਬ ਤੇ ਚੜ੍ਹਨ ਵਾਲੇ ਗਿਫਟ ਅਤੇ ਪੈਸਿਆਂ ਦਾ ਲਾਲਚ ਸੀ ਤੇ ਉਹਨਾਂ ਨੂੰ ਡਰ ਸੀ ਕਿ ਗੁਰੂ ਜੀ ਇੱਥੇ ਰਹਿਣ ਨਾ ਲੱਗ ਜਾਣ।
ਤੇ ਫਿਰ ਕੀ ਹੋਇਆ ਜੀ?
ਗੁਰੂ ਜੀ ਬਾਹਰ ਹੀ ਬੈਠ ਕੇ ਵਾਪਸ ਚੱਲ ਗਏ। ਮੱਖਣ ਸ਼ਾਹ ਨੂੰ ਇੱਕ ਗੱਲ ਪਸੰਦ ਨਹੀਂ ਆਈ ਤੇ ਮਸੰਦਾਂ ਨੂੰ ਕਿਹਾ, ਤੁਹਾਡਾ ਇਹ ਲਾਲਚ ਆਉਣ ਦੀ ਪੀੜ੍ਹੀਆਂ ਤੱਕ ਤੁਹਾਨੂੰ ਤੰਗ ਕਰੇਗਾ। ਗੁਰੂ ਜੀ ਅਤੇ ਮੱਖਣ ਸ਼ਾਹ ਵਾਪਸ ਆ। ਗੁਰੂ ਜੀ ਮੱਖਣ ਸ਼ਾਹ ਨੂੰ ਬੋਲੇ, ਹੁਣ ਅਸੀਂ ਇੱਥੇ ਨਹੀਂ ਰਹਿਣਾ।
ਫਿਰ ਕਿੱਥੇ ਗਏ ਜੀ?
ਗੁਰੂ ਜੀ ਬੋਲੇ, ਅਸੀਂ ਆਪਣਾ ਇੱਕ ਸ਼ਹਿਰ ਵਸਾਵਾਂਗੇ। ਗੁਰੂ ਜੀ ਨੇ ਕੁਝ ਜ਼ਮੀਨ ਬਾਏ ਕਰਕੇ ਇੱਕ ਸ਼ਹਿਰ ਬਣਾਇਆ ਤੇ ਸ਼ਹਿਰ ਦਾ ਨਾਮ ਆਪਣੇ ਮਾਤਾ ਜੀ ਦੇ ਨਾਮ ਤੇ ਰੱਖਿਆ, ਚੱਕ ਨਾਨਕੀ। ਬਟ ਸੰਗਤ ਬੋਲੀ, ਗੁਰੂ ਜੀ, ਇੱਥੇ ਤਾਂ ਬਹੁਤ ਆਨੰਦ ਹੈ। ਤੇ ਗੁਰੂ ਜੀ ਨੇ ਨਾਮ ਬਦਲ ਕੇ ਰੱਖਾ ਆਨੰਦਾਂ ਦੀ ਨਗਰੀ anandpur sahib.
anandpur sahib.
ਐਵੇਂ ਚੱਲ ਨਗਰ ਕੀਰਤਨ ਆ ਗਿਆ, ਆਪਾਂ ਵੀ ਮੱਥਾ ਟੇਕੀਏ।
ਚਲੋ ਚਲੋ ਜੀ।
ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ ਬੋਲ ਬੋਲ।
ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ। ਮਿੱਠ ਬੋਲੜਾ ਜੀ ਹਰ ਸਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀ। ਓ ਕਦੇ ਨਾ ਬੋਲੇ ਕੌੜਾ। ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ। ਖੂਬ ਤੇਰੀ ਪਗਰੀ, ਮੀਠੇ ਤੇਰੇ ਬੋਲ। ਦਵਾਰਿਕਾ ਨਗਰੀ ਕਾਹੇ ਕੇ ਮਗੋ। ਦਵਾਰਿਕਾ ਨਗਰੀ ਕਾਹੇ ਕੇ ਮਗੋ।
ਦਵਾਰਿਕਾ ਨਗਰੀ ਕਾਹੇ ਕੇ ਮਗੋਲ, ਦਵਾਰਿਕਾ ਨਗਰੀ ਕਾਹੇ ਕੇ ਮਗੋਲ। ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, ਹੱਲੇ ਹੱਲੇ ਯਾਰਾਂ ਖੁਸ਼ ਖਬਰੀ, ਹੱਲੇ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਚੰਦੀ ਹਜ਼ਾਰ ਆਲਮ ਏਕਲ ਖਾਨਾ, ਏਕਲ ਖਾਨਾ। ਹਮ ਚਿਨੀ ਪਾਤਸ਼ਾਹ ਸਾਂਵਲੇ ਬਰਨਾ, ਹਮ ਜਿਨੀ ਪਾਤਸ਼ਾਹ। ਚੰਦੀ ਹਜ਼ਾਰ ਆਲਮ ਏਕੁਲ ਖਾਨਾ, ਚੰਦੀ ਹਜ਼ਾਰ ਆਲਮ ਏਕੁਲ ਖਾਨਾ। ਹਮ ਚਿਨੀ ਪਾਤਸ਼ਾਹ ਸਾਂਵਲੇ ਵਰਨਾ, ਹਮ ਚਿਨੀ ਪਾਤਸ਼ਾਹ ਸਾਂਵਲੇ ਵਰਨਾ, ਹਮ ਚਿਨੀ ਪਾਤਸ਼ਾਹ ਸਾਂਵਲੇ ਵਰਨਾ, ਹਮ ਚਿਨੀ ਪਾਤਸ਼ਾਹ ਸਾਂਵਲੇ ਵਰਨਾ। ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, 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 ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ। ਅਸਪਤ ਗਜਪਤ ਨਰ ਹੈ ਨਰਿੰਦ।
ਨਰ ਹੈ ਨਰ। ਅਸਪਤ ਗਜਪਤ ਨਰ ਹੈ, ਆ ਨਰ ਹੈ ਨਰ ਨਾਮੇ ਕੇ ਸੁਆਮੀ, ਨਾਮੇ ਕੇ ਸੁਆਮੀ ਮੀਰ ਮੁਕੰਦ।
ਅਸਪਤ ਗਜਪਤ ਨਰ ਹੈ ਨਰਿੰਦ, ਅਸਪਤ ਗਜਪਤ
ਨਰ ਹੈ ਨਰ।
ਅਸਪਤ ਗਜਪਤ ਨਰ ਹੈ ਨਰਿੰਦ। ਨਾਮੇ ਕੇ, ਨਾਮੇ ਕੇ ਸੁਆਮੀ, ਨਾਮੇ ਕੇ ਸੁਆਮੀ।
ਗੁਰੂ ਜੀ ਦੀ ਸ਼ਹਾਦਤ ਨੂੰ ਪ੍ਰਣਾਮ। waheguru ਜੀ ਦਾ Khalsa, waheguru ਜੀ ਦੀ ਫਤਿਹ।